ਕਿਉਂਕਿ ਕਾਰਨ ਇਹਦੇ ਵਿੱਚ ਕੀ ਹੈ? ਪਹਿਲੀ ਗੱਲ ਤੇ ਜਿੰਨੀ ਭਰਤੀ ਦੱਸਦੇ ਨੇ, ਉਹਦੇ ਤੋਂ ਚੌਥਾ ਹਿੱਸਾ ਭਰਤੀ ਹੋਈ। ਨੰਬਰ 2, ਜਿੰਨੀਆਂ ਵੀ ਭਰਤੀਆਂ ਹੋਈਆਂ ਨੇ, ਉਹਦੇ ਤੋਂ 80% ਭਰਤੀ ਬਾਹਰਲੇ ਸੂਬਿਆਂ ਦੀ, ਕੋਈ ਪੰਜਾਬ ਦਾ ਬੱਚਾ ਭਰਤੀ ਨਹੀਂ ਹੋਇਆ। ਤੁਸੀਂ ਉਹਦੇ ਤੇ ਵੱਡੇ ਪੈਮਾਨੇ ਤੇ ਹਰਿਆਣੇ ਚੋਂ, ਵੱਡੇ ਪੈਮਾਨੇ ਤੇ ਰਾਜਸਥਾਨ ਚੋਂ, ਦਿੱਲੀ ਚੋਂ, ਯੂਪੀ ਚੋਂ, ਉੱਤਰਾਖੰਡ ਚੋਂ ਇਹਨਾਂ ਦੀਆਂ ਭਰਤੀਆਂ ਨੇ। ਮੈਂ ਤੁਹਾਡੇ ਨਾਲ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ। ਐਜੂਕੇਸ਼ਨ ਮਿਨਿਸਟਰ ਮੈਂ ਰਿਹਾ, ਤੁਹਾਨੂੰ ਪਤਾ, ਤੂੰ ਤੇ ਛੋਟੇ ਵੀਰ ਉਦੋਂ ਵੀ ਆਉਂਦਾ ਰਿਹਾ ਮੇਰੇ ਹਲਕੇ ਦਾ। ਅਸੀਂ ਹਮੇਸ਼ਾ ਆਪਣੇ ਅਧਿਆਪਕ ਵੀਰਾਂ ਨਾਲ, ਆਪਣੇ ਬੱਚਿਆਂ ਨਾਲ ਖੜੇ ਰਹੇ ਹਾਂ, ਹੁਣ ਵੀ ਤੁਹਾਡੇ ਨਾਲ, ਤੁਹਾਡੇ ਵਾਸਤੇ ਸੰਘਰਸ਼ ਕਰਾਂਗੇ, ਬਟ ਇਹਨਾਂ ਤੋਂ ਆਸ ਉਮੀਦ ਲਾਹ ਦਿਓ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ, ਜਿੰਨੀਆਂ ਮਾਸਟਰਾਂ ਦੀਆਂ ਐਸੋਸੀਏਸ਼ਨਸ ਨੇ ਤੁਹਾਡੀਆਂ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਫਰਿਆਦ ਕਰੋ ਕਿ ਪਿੰਡੋਂ ਪਿੰਡ ਤਰਨਤਾਰਨ, ਸ਼ਹਿਰੋਂ ਸ਼ਹਿਰ, ਮੁਹੱਲੋ ਮਹੱਲੀ ਜਾਓ, ਲੋਕਾਂ ਨੂੰ ਅਵੇਅਰ ਕਰੋ। ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਤੋਂ ਕੋਈ ਆਸ ਉਮੀਦ ਕੋਈ ਨਹੀਂ। ਆ ਜਿੰਨੇ ਭੁਮੱਕੜ ਸੀ ਇਹਨਾਂ ਦੇ, ਆ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ, ਕਿਸੇ ਇੱਕ ਨੂੰ ਟਿਕਟ ਮਿਲੀ ਨਹੀਂ, ਕਿਸੇ ਭੁਮੱਕੜ ਨੂੰ ਟਿਕਟ ਨਹੀਂ ਦਿੱਤੀ। ਆ ਲਿਆ ਲਾ ਕੇ ਜਿਨ੍ਹਾਂ ਨੇ ਪਹਿਲੇ ਹੀ ਧੱਫੜ ਪਾਏ ਨੇ, ਭੁਮੱਕੜ ਉਹੋ ਜਿਹੇ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਪਹਿਲੇ ਹੀ ਵੱਡੇ ਪੈਮਾਨੇ ਤੇ ਲੋਕਾਂ ਦੇ ਜਿਸਮ ਤੇ ਅੱਗੇ ਜਿਨ੍ਹਾਂ ਨੇ ਖੂਨ ਚੂਸਿਆ, ਉਹ ਲੋਕ ਲੈ ਕੇ ਆਏ। ਆ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਇਹਨਾਂ ਬਾਰੇ ਤਰਨਤਾਰਨ ਦਾ ਹਰ ਦੁਕਾਨਦਾਰ, ਹਰ ਵਾਸੀ ਜਾਣਦਾ ਇਹਨਾਂ ਦਾ ਕਿਰਦਾਰ ਕੀ। ਤੁਸੀਂ ਸੰਘਰਸ਼ ਜਾਰੀ ਰੱਖੋ, ਇਹ ਮੈਸੇਜ ਤਗੜੇ ਹੋ ਕੇ। ਤਾਂ ਮੇਰੀ ਬੇਨਤੀ ਇਹ ਵੀ ਹੈ, ਹੁਣ ਪਾਰਟੀ ਉਸ ਨੂੰ ਵੋਟ ਪਾਓ ਜਿਹੜੀ ਤੁਹਾਡੀ ਮਦਦ ਵੀ ਕਰ ਸਕਦੀ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰ ਸਕਦੀ। ਜਜ਼ਬਾਤੀ ਵੋਟਾਂ ਪਾਉਣ ਦਾ ਫਾਇਦਾ ਕੋਈ ਨਹੀਂ ਹੋਣਾ। ਜਿਹੜੀ ਜਮਾਤ ਆਂਦੇ ਇੱਕ ਸਾਲ ਬਾਅਦ ਜਿਹਨੇ ਸਰਕਾਰ ਚ ਆਉਣਾ, ਉਹਦੀ ਮਦਦ ਕਰੋ, ਉਹੀ ਤੁਹਾਡੀ ਮਦਦ ਕਰੇਗੀ। ਤਗੜੇ ਹੋ ਕੇ ਸੰਘਰਸ਼ ਇੱਥੇ ਜਾਰੀ ਰੱਖੋ, ਬਟ ਇਹਨਾਂ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ। ਮੇਰੇ ਤੋਂ ਜੋ ਚਾਹੋਗੇ, ਅਸੈਂਬਲੀ ਸੈਸ਼ਨ ਜਦੋਂ ਆਏਗਾ, ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਤੁਸੀਂ ਪਹਿਲੇ ਮੇਰੇ ਕੋਲ ਆਉਂਦੇ ਰਹੇ ਹੋ, ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਾਂਦੇ ਜਾਂਦੇ ਮੇਰੀ ਆਪਣੀ ਮੀਟਿੰਗ ਸੀ, ਫੇਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਏ ਇੱਥੇ ਰੁਕਿਆ, ਕਿਉਂਕਿ ਕਾਰਨ ਇਹਦੇ ਵਿੱਚ ਕੀ ਹੈ? ਪਹਿਲੀ ਗੱਲ ਤੇ ਜਿੰਨੀ ਭਰਤੀ ਦੱਸਦੇ ਨੇ, ਉਹਦੇ ਤੋਂ ਚੌਥਾ ਹਿੱਸਾ ਭਰਤੀ ਹੋਈ। ਨੰਬਰ 2, ਜਿੰਨੀਆਂ ਵੀ ਭਰਤੀਆਂ ਹੋਈਆਂ ਨੇ, ਉਹਦੇ ਤੋਂ 80% ਭਰਤੀ ਬਾਹਰਲੇ ਸੂਬਿਆਂ ਦੀ, ਕੋਈ ਪੰਜਾਬ ਦਾ ਬੱਚਾ ਭਰਤੀ ਨਹੀਂ ਹੋਇਆ। ਤੁਸੀਂ ਉਹਦੇ ਤੇ ਵੱਡੇ ਪੈਮਾਨੇ ਤੇ ਹਰਿਆਣੇ ਚੋਂ, ਵੱਡੇ ਪੈਮਾਨੇ ਤੇ ਰਾਜਸਥਾਨ ਚੋਂ, ਦਿੱਲੀ ਚੋਂ, ਯੂਪੀ ਚੋਂ, ਉੱਤਰਾਖੰਡ ਚੋਂ ਇਹਨਾਂ ਦੀਆਂ ਭਰਤੀਆਂ ਨੇ। ਮੈਂ ਤੁਹਾਡੇ ਨਾਲ ਆ, ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ।
ਐਜੂਕੇਸ਼ਨ ਮਿਨਿਸਟਰ ਮੈਂ ਰਿਹਾ, ਤੁਹਾਨੂੰ ਪਤਾ, ਤੂੰ ਤੇ ਛੋਟੇ ਵੀਰ ਉਦੋਂ ਵੀ ਆਉਂਦਾ ਰਿਹਾ ਮੇਰੇ ਹਲਕੇ ਦਾ। ਅਸੀਂ ਹਮੇਸ਼ਾ ਆਪਣੇ ਅਧਿਆਪਕ ਵੀਰਾਂ ਨਾਲ, ਆਪਣੇ ਬੱਚਿਆਂ ਨਾਲ ਖੜੇ ਰਹੇ ਹਾਂ, ਹੁਣ ਵੀ ਤੁਹਾਡੇ ਨਾਲ, ਤੁਹਾਡੇ ਵਾਸਤੇ ਸੰਘਰਸ਼ ਕਰਾਂਗੇ, ਬਟ ਇਹਨਾਂ ਤੋਂ ਆਸ ਉਮੀਦ ਲਾਹ ਦਿਓ। ਮੈਂ ਤੁਹਾਨੂੰ ਗੁਜ਼ਾਰਿਸ਼ ਕਰਨੀ ਹੈ, ਜਿੰਨੀਆਂ ਮਾਸਟਰਾਂ ਦੀਆਂ ਐਸੋਸੀਏਸ਼ਨਸ ਨੇ ਤੁਹਾਡੀਆਂ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਫਰਿਆਦ ਕਰੋ ਕਿ ਪਿੰਡੋਂ ਪਿੰਡ ਤਰਨਤਾਰਨ, ਸ਼ਹਿਰੋਂ ਸ਼ਹਿਰ, ਮੁਹੱਲੋ ਮੁਹੱਲੀ ਜਾਓ, ਲੋਕਾਂ ਨੂੰ ਅਵੇਅਰ ਕਰੋ। ਇਹ ਫਰਜ਼ੀ ਇਨਕਲਾਬੀਆਂ ਦੀ ਜਮਾਤ ਤੋਂ ਕੋਈ ਆਸ ਉਮੀਦ ਕੋਈ ਨਹੀਂ। ਆ ਜਿੰਨੇ ਭਮੱਕੜ ਸੀ ਇਹਨਾਂ ਦੇ, ਆ ਜਿੰਨੀਆਂ ਬਾਈ ਇਲੈਕਸ਼ਨਾਂ ਹੋਈਆਂ, ਕਿਸੇ ਇੱਕ ਨੂੰ ਟਿਕਟ ਮਿਲੀ ਜੀ? ਕਿਸੇ ਭਮੱਕੜ ਨੂੰ ਟਿਕਟ ਨਹੀਂ ਦਿੱਤੀ। ਆ ਲਿਆ ਲਾ ਕੇ ਜਿਨ੍ਹਾਂ ਨੇ ਪਹਿਲੇ ਹੀ ਧੱਫੜ ਪਾਏ ਨੇ, ਭਮੱਕੜ ਉਹੋ ਜਿਹੇ ਨੇ ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ, ਜਿਨ੍ਹਾਂ ਨੇ ਪਹਿਲੇ ਹੀ ਵੱਡੇ ਪੈਮਾਨੇ ਤੇ ਲੋਕਾਂ ਦੇ ਜਿਸਮ ਤੇ ਅੱਗੇ ਜਿਨ੍ਹਾਂ ਨੇ ਖੂਨ ਚੂਸਿਆ, ਉਹ ਲੋਕ ਲੈ ਕੇ ਆਏ। ਆ ਜਿਹੜੇ ਇਹਨਾਂ ਦੇ ਕੈਂਡੀਡੇਟ ਨੇ, ਇਹਨਾਂ ਬਾਰੇ ਤਰਨਤਾਰਨ ਦਾ ਹਰ ਦੁਕਾਨਦਾਰ, ਹਰ ਵਾਸੀ ਜਾਣਦਾ ਇਹਨਾਂ ਦਾ ਕਿਰਦਾਰ ਕੀ। ਤੁਸੀਂ ਸੰਘਰਸ਼ ਜਾਰੀ ਰੱਖੋ, ਇਹ ਮੈਸੇਜ ਤਗੜੇ ਹੋ ਕੇ। ਤਾਂ ਮੇਰੀ ਬੇਨਤੀ ਇਹ ਵੀ ਹੈ, ਹੁਣ ਪਾਰਟੀ ਉਸ ਨੂੰ ਵੋਟ ਪਾਓ ਜਿਹੜੀ ਤੁਹਾਡੀ ਮਦਦ ਵੀ ਕਰ ਸਕਦੀ ਤੇ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਵੀ ਬਹਾਲ ਕਰ ਸਕਦੀ। ਜਜ਼ਬਾਤੀ ਵੋਟਾਂ ਪਾਉਣ ਦਾ ਫਾਇਦਾ ਕੋਈ ਨਹੀਂ ਹੋਣਾ। ਜਿਹੜੀ ਜਮਾਤ ਆਂਦੇ ਇੱਕ ਸਾਲ ਬਾਅਦ ਜਿਹਨੇ ਸਰਕਾਰ ਚ ਆਉਣਾ, ਉਹਦੀ ਮਦਦ ਕਰੋ, ਉਹੀ ਤੁਹਾਡੀ ਮਦਦ ਕਰੇ। ਤਗੜੇ ਹੋ ਕੇ ਸੰਘਰਸ਼ ਤੇ ਜਾਰੀ ਰੱਖੋ, ਬਟ ਇਹਨਾਂ ਤੋਂ ਤੁਹਾਨੂੰ ਕੋਈ ਆਸ ਉਮੀਦ ਨਹੀਂ। ਮੇਰੇ ਤੋਂ ਜੋ ਚਾਹੋਗੇ, ਅਸੈਂਬਲੀ ਸੈਸ਼ਨ ਜਦੋਂ ਆਏਗਾ, ਮੈਂ ਤੁਹਾਡੀ ਮਦਦ ਕਰਨ ਨੂੰ ਤਿਆਰ ਹਾਂ। ਤੁਸੀਂ ਪਹਿਲੇ ਮੇਰੇ ਕੋਲ ਆਉਂਦੇ ਰਹੇ ਹੋ, ਹੁਣ ਵੀ ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਜਾਂਦੇ ਜਾਂਦੇ ਮੇਰੀ ਆਪਣੀ ਮੀਟਿੰਗ ਸੀ, ਫਿਰ ਵੀ ਮੈਂ ਆਪਣਾ ਫਰਜ਼ ਸਮਝਦੇ ਹੋਏ ਇੱਥੇ।